ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਅੱਜ ਬਣਾਉਂਦੇ ਆਂ ਬਾਹਰ ਲਾਉਣੀ ਆ, ਆਪਾਂ ਆਪਣੇ ਨਾੜ ਚੋਂ ਭਰ ਭਰ ਕੇ ਲਾਉਂਦੇ ਆ ਬਾਹਰ। ਅੱਜ ਸਾਰੀ ਦਿਹਾੜੀ ਅੱਜ ਬਾਹਰ ਲਾਉਣੀ ਆ। ਤੇ ਕੱਲ੍ਹ ਦੀ ਅੱਖਾਂ 'ਚ ਲਾਈਟ ਪੈ ਗਈ, ਇਸ ਕਰਕੇ ਐਨਕ ਲਾਈ ਜੇ। ਤੇ ਅੱਜ ਅਸੀਂ ਬਾਹਰ ਲਾਉਂਦੇ, ਜਿੰਨੀਆਂ ਲੱਥ ਗਈਆਂ। ਘਰ ਲਾਉਣ ਨਾਲ ਚੰਗਾ, ਨਾਲੋਂ ਨਾਲ ਹੀ ਕੰਮ ਨਿਬੇੜਦੇ। ਹੁਣ ਅਸੀਂ ਇੱਥੇ ਲਾ, ਦੇਖੋ ਜਿੰਨੀਆਂ ਬਾਹਰ ਲੱਥੀਆਂ ਨੇ, ਸ਼ਾਮਾਂ ਨੂੰ ਫਿਰ ਘਰ ਲਾਵਾਂਗੇ ਆਪਣੇ। ਹਾਲੇ ਲੱਗ ਜਾਣੀ, ਕੱਲ੍ਹ ਦੀ ਦਿਹਾੜੀ ਵੀ ਲੱਗ ਜਾਣੀ ਇੱਕ, ਕੱਲ੍ਹ 3 ਦਿਨ ਲੱਗ ਜਾਣੇ। CRD ਚੱਲਣ ਡਿਆ, ਮਾਸਾ ਜਿੰਨੀ ਆਵਾਜ਼ ਨਹੀਂ ਆਈ। ਇੱਧਰ ਇੱਕ 5620 ਜੇ। ਹੋਰ ਕੋਈ ਹੁੰਦਾ ਬੜਾ ਡਿੰਗਾ ਦੇਣਾ ਏ, 24 ਤਵੇ ਆ, ਤੇ ਪਾਣੀ ਵਾਂਗੂ ਗੇੜੀ ਫਿਰਦਾ। ਵੇਖੋ ਇੱਧਰ, ਚੈੱਕ ਕਰੋ ਤੁਸੀਂ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਇੱਧਰ ਆਪਣਾ ਰੀਪਰ ਚੱਲਣ ਡਿਆ, ਤੁਹਾਨੂੰ ਆ ਵੇਖੋ। ਅਸੀਂ ਆਏ ਟਰਾਲੀ ਲੈਣ, ਭਰ ਗਈ ਆ। ਸਟਿੱਪ ਨਵੀਂ ਪਾਈ, ਕਟਾਈ ਬੜੀ ਵਧੀਆ ਕਰਨ ਡਿਆ। ਹਨਾ ਗਿਆਨ? ਨਵੀਂ ਸਟਿੱਪ ਦਾ ਫਾਇਦਾ ਕਿ ਨਹੀਂ?
ਕੱਲ੍ਹ ਅਸੀਂ ਇੱਧਰੋਂ ਤੱਕ ਦੇਣੀ ਸੀ, ਇੱਧਰਲੇ ਪਾਸੋਂ, ਇੱਧਰੋਂ ਤੇ ਉਹ ਲੱਗ ਗਈ ਨੁੱਕਰੇ ਜਾ ਕੇ। ਹੁਣ ਇੱਧਰਲਾ ਪਾਸਾ ਨੁੱਕਰੇ ਲਾਉਣ ਲੱਗੇ। ਹੁਣ ਵੇਖਿਓ ਸਾਡੇ ਮਹਿੰਦਰੇ ਦੇ ਜ਼ੋਰ। ਵੇਖੋ ਸਾਡੇ ਮਹਿੰਦਰੇ ਦੇ ਜ਼ੋਰ। ਆਹ ਵੇਖੋ ਆਪਣੀਆਂ ਰਾਣੀਆਂ ਖਲੋਤੀਆਂ ਕੌਣ। ਕੱਲ੍ਹ ਤੁਹਾਨੂੰ ਵਿਖਾਵਾਂਗੇ ਦੂਜੀ ਪੈਲੀ ਆਪਣੀ, ਉਹ ਵਾਹੁਣ ਜਾਵਾਂਗੇ ਸਵਰਾਜ ਦੇ ਨਾਲ।
ਪ੍ਰਧਾਨ ਦੇਖਦਾ ਹੀ ਮਗਰ ਕੋਈ ਨਹੀਂ ਹੋਵੇ, ਹੁਣ ਕੀ ਕਰੀਏ?
ਘਾਟਾ ਤੇ ਵੇਖੋ ਕਿੰਨਾ। ਚੈੱਕ ਕਰੋ। ਹੁਣ ਇੱਥੇ ਦੂਜੀ ਟਰਾਲੀ ਲਿਆ ਕੇ ਲਾਵਾਂਗੇ। ਉਹ ਆ ਗਿਆ ਆਪਣਾ ਸਵਰਾਜ। ਆਹ ਖਲੋਤਾ ਆਪਣਾ ਮਹਿੰਦਰਾ।
ਹੁਣ ਆਹ ਉੱਥੋਂ ਟਰਾਲੀ ਭਰ ਲਿਆ ਆ ਤੇ ਹੁਣ ਆਹ ਇਹਦੇ ਮਗਰ ਪਾਊਗਾ। ਇਹਨੂੰ ਫਿਰ ਆਪਾਂ ਮਹਿੰਦਰੇ ਮਗਰ ਪਾ ਕੇ ਅੰਦਰ ਲਾਵਾਂਗੇ। ਕਮੈਂਟ ਕਰਕੇ ਦੱਸਿਓ ਇਹਨੂੰ ਕਿੰਨੇ ਨੰਬਰ ਦੇ ਟਾਇਰ ਪਾਉਣੇ ਚਾਹੀਦੇ। ਇਹ ਤੇ ਹੁਣ ਇਹਨੇ ਆਹ ਤੂੜੀਆਂ ਤਾੜੀਆਂ ਦੇ ਲੈ ਹੀ ਜਾਇਆ ਕਰਨੀਆਂ। ਕਮੈਂਟ ਕਰਕੇ ਦੱਸਿਓ ਵੀ ਕਿੰਨੇ ਨੰਬਰ ਦੇ ਪਾਈਏ।